ਬਠਿੰਡਾ ਬੱਲਾ ਰਾਮ ਨਗਰ ਦੇ ਮੁਹੱਲਾ ਕਲੀਨਿਕ ਦੇ ਵਿੱਚ ਚੱਲ ਰਹੀ ਬਹੁਤ ਵੱਡੀ ਧਾਂਦਲੀ, ਜਿੱਥੇ ਕਿ ਅੱਜ ਰਿਪੋਰਟ ਲੈਣ ਆਏ ਤੇ ਉਹਨਾਂ ਦਾ ਫਰਜ਼ੀ ਚੈੱਕਅਪ ਦਿਖਾ ਕੇ ਉਹਨਾਂ ਨੂੰ ਜਾ ਦਵਾਈਆਂ ਜਾਰੀ ਕਰ ਦਿੱਤੀਆਂ ਗਈਆਂ। ਜਦੋਂ ਇਸ ਸੰਬੰਧ ਵਿੱਚ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪ੍ਰਿਸਕ੍ਰਿਪਸ਼ਨ ਕਰਨ ਦੇ ਬਾਰੇ ਮੰਨਿਆ ਗਿਆ ਤੇ ਬਾਅਦ ਵਿੱਚ ਮੁੱਕਰਦੇ ਨਜ਼ਰ ਆਏ ਤੇ ਫਾਰਮਾਸਿਸਟ ਦੇ ਉੱਤੇ ਸਾਰੀ ਗੱਲਬਾਤ ਸੁੱਟੀ ਗਈ। ਜਦੋਂ ਇਸ ਸੰਬੰਧ ਵਿੱਚ ਡਾਕਟਰ ਐਸਐਮਓ ਸੋਨੀਆ ਗੁਪਤਾ ਜੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਬਿਮਾਰ ਹੋਣ ਕਰਕੇ ਘਰੇ ਤੇ ਉਹਨਾਂ ਨੇ ਸੁਖਜਿੰਦਰ ਗਿੱਲ ਜੀ ਨਾਲ ਗੱਲਬਾਤ ਕਰਨ ਨੂੰ ਕਿਹਾ ਗਿਆ। ਸੁਖਜਿੰਦਰ ਗਿੱਲ ਜੀ ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਕਿਸੇ ਕੰਮ ਦੇ ਵਿੱਚ ਬਿਜ਼ੀ ਹੋਣ ਦਾ ਕਿਹਾ ਗਿਆ ਤੇ ਬਾਅਦ ਵਿੱਚ ਕਿਹਾ। ਖਬਰ ਲਿਖੇ ਜਾਣ ਤੱਕ ਉਹਨਾਂ ਵੱਲੋਂ ਕੋਈ ਫੋਨ ਨਹੀਂ ਆਇਆ ਤੇ ਨਾ ਹੀ ਕੋਈ ਗੱਲਬਾਤ ਕੀਤੀ ਗਈ। ਆਓ ਜਾਣਦੇ ਹਾਂ ਪੂਰਾ ਮਾਮਲਾ ਡਾਕਟਰ ਅਤੇ ਫਾਰਮਾਸਿਸਟ ਦੀ ਜ਼ੁਬਾਨੀ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ ਹੈ ਇੱਥੇ?
ਮੇਰਾ ਡਾਕਟਰ ਜੀ ਐਸ ਮਾਨ।
ਜੀ।
ਏਰੀਆ ਬਠਿੰਡਾ।
ਜੀ, ਨਹੀਂ, ਏਰੀਆ ਬਠਿੰਡਾ ਹੈ, ਬੱਲਾ ਰਾਮ ਨਗਰ ਏਰੀਆ ਵਿੱਚ। ਤੇ ਕਿੰਨੇ ਟਾਈਮ ਤੋਂ ਮੁਹੱਲਾ ਕਲੀਨਿਕ ਖੁੱਲਿਆ ਸੀ?
ਇਹ ਮਾਰਚ ਤਿੰਨ ਨੂੰ ਖੁੱਲਿਆ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ।
ਹਾਂ।
ਤੇ ਸਰ, ਉਦੋਂ ਤੋਂ ਤੁਹਾਡੀ ਅਪਾਇੰਟਮੈਂਟ?
ਹਾਂ, ਮੈਂ ਮੇਰੀ ਫਸਟ ਅਪਾਇੰਟਮੈਂਟ ਇੱਥੇ।
ਸਰ, ਕਿੰਨੇ ਕੁ ਪੇਸ਼ੈਂਟ ਇੱਥੇ ਡੇਲੀ ਦੇ ਆ ਜਾਂਦੇ ਆ?
ਡੇਲੀ ਸੌ ਤੋਂ ਡੇਢ ਸੌ ਦੇ ਵਿੱਚ ਪੇਸ਼ੈਂਟ ਆਉਂਦੇ।
ਜੀ।
ਹਾਂ, ਇੱਦਾਂ ਵੀ ਮਰੀਜ਼ ਪਹਿਲਾਂ ਹੀ ਦੁਖੀ ਹੁੰਦੇ ਆ, ਜੇ ਆਪਾਂ ਉਹਨਾਂ ਨੂੰ ਹੋਰ ਕੁਝ ਕੜਵਾ ਬੋਲਾਂਗੇ, ਮਿਸਬਿਹੇਵ ਕਰਾਂਗੇ, ਤਾਂ ਫਿਰ ਮਰੀਜ਼ ਠੀਕ ਹੋਣ ਦੀ ਬਜਾਏ ਜ਼ਿਆਦਾ ਬਿਮਾਰ ਹੋਏਗਾ।
ਜੀ।
ਇਸ ਕਰਕੇ ਉਹਨਾਂ ਨੂੰ ਕੋਰਡਲੀ ਇਨਵਾਈਟ ਕਰੀਦਾ ਹੈ ਔਰ ਜੋ ਨੀਡ ਹੈ ਇਹਨਾਂ ਨੂੰ ਮੈਡੀਸਨ ਦੇਈਦੀ ਹੈ ਘੱਟ ਤੋਂ ਘੱਟ, ਜਿੰਨੀ ਨਾ ਉਹ ਹੈਲਦੀ ਹੋ ਜਾਣ, ਔਰ ਉਹਨਾਂ ਨੂੰ ਨਾਲ ਪਰਹੇਜ਼ ਵੀ ਦੱਸਿਆ ਜਾਂਦਾ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਉਹ ਸਾਰੀਆਂ ਚੀਜ਼ਾਂ ਗਾਈਡ ਕੀਤੀਆਂ ਜਾਂਦੀਆਂ।
ਜੀ ਸਰ, ਇਹਦੇ ਕੋਈ ਟੈਸਟਾਂ ਦੀ, ਕੋਈ ਦਵਾਈਆਂ ਦੀ ਵੀ ਕੋਈ ਚਾਰਜਿੰਗ ਵਗੈਰਾ ਕੀਤੀ ਜਾਂਦੀ?
ਨਹੀਂ, ਕੁਛ ਨਹੀਂ। ਟੈਸਟ ਸਾਡੇ ਸਾਰੇ ਫ੍ਰੀ ਹੈ।
ਸਾਰਾ?
ਮੈਡੀਸਨ ਸਾਡੀ ਸਾਰੀ ਫ੍ਰੀ ਹੈ।
ਜੀ।
ਓਪੀਡੀ ਪਰਚੀ ਵੀ ਫ੍ਰੀ ਹੈ ਸਰ।
ਜੀ ਸਰ, ਜਿਸ ਤਰ੍ਹਾਂ ਤੁਹਾਡੇ ਕੋਲ ਪਰਚੀ ਵਗੈਰਾ
ਇੱਕ ਪ੍ਰੈਗਨੈਂਟ ਅਲਟਰਾਸਾਊਂਡ ਵੀ ਸਾਡੇ ਕੋਲ ਫ੍ਰੀ ਹੈ।
ਅੱਛਾ, ਪ੍ਰੈਗਨੈਂਟ ਅਲਟਰਾਸਾਊਂਡ ਵੀ ਬਿਲਕੁਲ free ਹੈ।
ਬਿਲਕੁਲ ਫ੍ਰੀ।
ਓਕੇ, ਜਿਸ ਤਰ੍ਹਾਂ ਤੁਹਾਡੇ ਕੋਲ ਪਰਚੀਆਂ ਵਗੈਰਾ ਕੱਟੀਆਂ ਜਾਂਦੀਆਂ ਤੇ ਰਜਿਸਟਰ ਵਗੈਰਾ ਮੇਨਟੇਨ ਕੀਤਾ ਜਾ ਰਿਹਾ ਹੈ, ਕੀ ਉਹਨਾਂ ਨੂੰ ਹੀ ਪੇਸ਼ੈਂਟ ਦੇਖੇ ਜਾਂਦੇ ਕਿ ਅਦਰ ਵੀ?
ਨਹੀਂ, ਜਿੰਨੀਆਂ ਪਰਚੀਆਂ ਉੱਥੋਂ ਆਉਂਦੀਆਂ ਉਹ ਨੈੱਟ ਤੇ ਚੜ੍ਹਦੀਆਂ।
ਜੀ।
ਫਿਰ ਅਸੀਂ ਉਹਨੂੰ ਟ੍ਰੀਟਮੈਂਟ ਦਿੰਨੇ ਆ ਤੇ ਫਿਰ ਅੱਗੇ ਫਾਰਮੇਸੀ ਵਾਲੇ ਉਹਨੂੰ ਦਵਾਈ ਦਿੰਦੇ।
ਜੀ। ਸਰ, ਕੋਈ ਇਸ ਤਰ੍ਹਾਂ ਦੀ ਵੀ ਹੁੰਦੀ ਹੈ, ਕੋਈ ਫੇਕ ਪਰਚੀਆਂ ਵਗੈਰਾ ਤੁਹਾਡੇ ਇੱਥੇ ਬਣਾਈਆਂ ਜਾਂਦੀਆਂ ਨੇ?
ਨਹੀਂ, ਫੇਕ ਪਰਚੀ ਕੋਈ
ਜਾਂ ਕੋਈ ਮੈਡੀਸਨ ਵਗੈਰਾ ਇਸ਼ੂ ਕੀਤੀ ਜਾਂਦੀ ਹੈ?
ਨਹੀਂ, ਏਦਾਂ ਦਾ ਕੁਛ।
ਸਰ, ਜਿਸ ਤਰ੍ਹਾਂ ਅੱਜ ਮੇਰੇ ਕੋਲ ਇੱਕ ਕੇਸ ਆਇਆ ਜਿਹੜਾ ਕਿ ਤੁਹਾਨੂੰ ਮੈਂ ਦਿਖਾ ਰਿਹਾ, ਜਿਹਦੀ ਕੀ ਅੱਜ ਤੁਹਾਡੇ ਵੱਲੋਂ ਇੱਕ ਪਰਚੀ ਜਾਰੀ ਕੀਤੀ ਗਈ ਹੈ, ਉਹਦੀ ਦਵਾਈ ਵੀ ਇਸ਼ੂ ਕਰ ਦਿੱਤੀ ਗਈ ਹੈ।
ਹੂੰ, ਹੂੰ।
ਕੀ ਇਹ ਤੁਹਾਡੇ ਕੋਲ ਪੇਸ਼ੈਂਟ ਆਇਆ ਸੀ?
ਕੀ ਨਾਮ ਹੈ?
ਸੰਜੀਵ ਜਿੰਦਲ ਦੇ ਨਾਮ ਦੇ ਉੱਤੇ ਪਰਚੀ ਕੱਟੀ ਗਈ ਹੈ।
ਹੂੰ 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 ਹੂੰ।
ਹੂੰ। ਤੇ ਇਹ ਤੁਹਾਡੇ ਵੱਲੋਂ ਇੱਕ ਮੈਡੀਸਨ ਵੀ ਇਸ਼ੂ ਕਰ ਦਿੱਤੀ ਗਈ ਹੈ।
ਦੇਖੋ, ਇਹ ਤਾਂ ਅ, ਅੱਜ ਫਾਰਮਾਸਿਸਟ ਕਰ ਰਿਹਾ ਰਜਿਸਟ੍ਰੇਸ਼ਨ।
ਜੀ।
ਉਹਨੂੰ ਪੁੱਛੋ ਕਿੰਨੇ ਨੰਬਰ ਸੀਰੀਅਲ ਤੇ, ਫਿਰ ਮੈਂ ਕੱਢ ਕੇ ਫਿਰ ਤੁਹਾਨੂੰ ਸਾਰਾ
ਡਾਕਟਰ ਸਾਹਿਬ, ਤੁਹਾਡੇ ਕੋਲ ਕਹਿਣ ਦਾ ਮਤਲਬ ਇਹ ਅੱਗੇ ਫਾਰਵਰਡ ਕੀਤਾ ਜਾਂਦਾ ਹੋਊਗਾ?
ਹਾਂ।
ਉਸ ਤੋਂ ਬਾਅਦ ਹੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਹੀ ਮੈਂ
ਤੁਸੀਂ ਆਪਣੇ ਕੋਲ ਚੈੱਕ ਕਰ ਸਕਦੇ ਹੋ ਪਲੀਜ਼ ਇਹਨੂੰ।
ਨਹੀਂ, ਉਹਦਾ ਸੀਰੀਅਲ ਨੰਬਰ ਮੈਨੂੰ ਪਤਾ ਲੱਗੂ ਨਾ, ਜਿਵੇਂ ਹੁਣ ਸੌ ਦੇ ਕਰੀਬ ਹੈ ਕਿ ਪੇਸ਼ੈਂਟ ਤਾਂ ਹਨਾ।
ਜੀ।
ਨੰਬਰ ਇਸ਼ੂ ਹੋਇਆ ਨਹੀਂ, ਰਜਿਸਟਰਡ ਹੋਇਆ।
ਕਿੰਨੇ ਨੰਬਰ ਤੇ? ਕਿੰਨੇ ਤੇ?
ਇਹ ਇਹ ਈਸ਼ਾ ਜੀ ਆਏ ਸੀ ਤੁਹਾਡੀ ਰਿਪੋਰਟ ਲੈਣ।
ਅੱਛਾ, ਤੇ ਰਿਪੋਰਟ ਲੈਣ ਆਈ, ਮੇਰੀ ਨਹੀਂ ਕਹਿਣ ਦਾ ਮਤਲਬ ਇਹ ਹੈ, ਈਸ਼ਾ ਰਿਪੋਰਟ ਲੈਣ ਆਈ ਸੀ ਕਿ ਫਿਰ ਡਾਕਟਰ ਸਾਹਿਬ ਨੇ ਮੈਡੀਸਨ ਉਹਨਾਂ ਨੂੰ ਦਿੱਤੀ ਕਿ ਨਹੀਂ ਦਿੱਤੀ? ਜੋ ਪੇਸ਼ੈਂਟ ਤੁਹਾਡੇ ਕੋਲ ਆਇਆ ਨਹੀਂਗਾ, ਠੀਕ ਹੈ, ਉਹਨਾਂ ਦੇ ਡਾਕਟਰ ਸਾਹਿਬ ਵੱਲੋਂ ਮੈਡੀਸਨ ਇਸ਼ੂ ਕੀਤੀ ਗਈ ਹੈ ਚੈੱਕਅਪ ਕਰਕੇ।
ਮੈਡੀਸਨ ਉਹੀ ਲੈ ਕੇ ਗਏ ਆ ਨਾ ਜਿਹੜੇ ਬੰਦੇ ਰਿਪੋਰਟ ਲੈਣ ਆਏ ਆ।
ਨਹੀਂ, ਪੇਸ਼ੈਂਟ ਜਾਂ ਪੇਸ਼ੈਂਟ ਹੀ ਨਹੀਂ ਤੁਹਾਡੇ ਕੋਲ ਆਇਆ ਤੇ ਮੈਡੀਸਨ ਕਿੱਦਾਂ ਲੈ ਕੇ ਜਾਏਗਾ?
ਜੇ ਜਿਵੇਂ ਕੋਈ ਨਹੀਂ ਆ ਸਕਦਾ, ਕੋਈ ਬਿਮਾਰ ਹੈ, ਕੋਈ ਓਲਡ ਏਜ ਹੈ, ਸੀਨੀਅਰ ਸਿਟੀਜ਼ਨ ਹੈ।
ਜੀ ਜੀ ਉੱਥੇ ਕੱਲੀਆਂ ਰਿਪੋਰਟਾਂ ਲੈ ਕੱਲੀਆਂ ਰਿਪੋਰਟਾਂ ਲੈ ਕੇ ਗਏ ਆ, ਕੱਲੀ ਰਿਪੋਰਟ ਲੈ ਕੇ ਗਏ ਆ। ਆਪਣੇ ਵੱਲੋਂ ਇੱਥੇ ਇਸ਼ੂ ਕੀਤੀ ਗਈ ਹੈ ਮੈਡੀਸਨ।
ਇਸ਼ੂ ਹੋਈ ਹੈ?
ਹਾਂਜੀ, ਤੁਸੀਂ ਪ੍ਰਿਸਕ੍ਰਿਪਸ਼ਨ ਕਰ ਦਿੱਤੀ ਹੈ।
ਆਪਣੀ ਸਰ।
ਹਾਂ, ਫਿਰ ਦਵਾਈ ਦਿੱਤੀ ਹੋਣੀ ਹੈ ਤਾਂ ਫਿਰ ਆਪਣੀ ਗਈ ਹੋਈ ਨਾ।
ਨਹੀਂ ਦਵਾਈ ਲੈ ਕੇ ਨਹੀਂ ਗਏ, ਕੱਲੀ ਰਿਪੋਰਟ ਲੈ ਕੇ ਗਏ ਆ।
ਹੂੰ। ਫਿਰ ਉਹ ਅਲੱਗ ਗੱਲ ਹੈ ਵੀ ਉਹ ਮੈਡੀਸਨ ਨਹੀਂ ਲੈ ਕੇ ਗਏ।
ਨਹੀਂ,
ਰਿਪੋਰਟਾਂ ਮੈਂ ਵੈਰੀਫਾਈ ਕੀਤੀਆਂ ਹੋਣੀਆਂ, ਉਹਨਾਂ ਨੂੰ ਪੁੱਛਿਆ ਹੋਣਾ, ਉਹ ਕਹਿੰਦੇ ਹੋਣੇ ਆ ਦਰਦ ਹੈ।
ਰਿਪੋ ਰਿਪੋਰਟਾਂ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਸਰ,
ਹੂੰ।
ਆਪਣੀਆਂ ਰਿਪੋਰਟਾਂ।
ਹਾਂ, ਉਹਨਾਂ ਨੂੰ ਫੈਟੀ ਲਿਵਰ ਹੈ, ਟ੍ਰਾਈਗਲਿਸਰਾਈਡ ਹੈ, ਇੱਕ ਉਹਨਾਂ ਨੂੰ ਬੈਡੀ ਬੋਡੀ ਕੇ ਸੀ, ਉਹਨਾਂ ਨੂੰ ਇੱਕ ਮਲਟੀਵਿਟਾਮਿਨ ਦਿੱਤੀ ਗਈ ਹੈ ਤੇ ਇੱਕ ਦਰਦ ਦੀ ਗੋਲੀ।
ਲਿਵਰ ਫੈਟੀ ਹੈ, ਇੱਕ ਮਲਟੀਵਿਟਾਮਿਨ ਔਰ ਪੈਰਾਸੀਟਾਮੋਲ ਪੈਰਾਸੀਟਾਮੋਲ
ਹਾਂ, ਤੇ ਉਹ ਲੈ ਕੇ ਗਏ ਆ ਦਵਾਈ? ਨਹੀਂ ਲੈ ਕੇ ਗਏ ਤਾਂ ਫਿਰ ਉਹਨਾਂ ਦੀ ਮਰਜ਼ੀ ਹੈ, ਮੈਂ ਪ੍ਰਿਸਕ੍ਰਾਈਬ ਕੀਤਾ ਇਹਨਾਂ ਨੂੰ।
ਨਹੀਂ ਲੈ ਕੇ ਗਏ। ਨਹੀਂ ਨਹੀਂ, ਉਹ ਚੈੱਕਅਪ ਹੀ ਨਹੀਂ ਕਰਾ ਕੇ ਗਏ, ਤੁਹਾਨੂੰ ਦਿਖਾਇਆ ਹੀ ਨਹੀਂ।
ਯਾਰ, ਮਰੀਜ਼ ਦਾ ਅਟੈਂਡੈਂਟ ਤਾਂ ਆਇਆ ਨਾ।
ਨਹੀਂ, ਅਟੈਂਡੈਂਟ ਸਰ ਤੁਹਾਡੇ ਕੋਲ ਆ ਗਿਆ, ਠੀਕ ਹੈ, ਲੇਕਿਨ ਓਨਲੀ ਰਿਪੋਰਟ ਲੈ ਕੇ ਗਏ ਹੈ, ਨਾ ਕਿ ਮੈਡੀਸਨ।
ਹਾਂ ਹਾਂ।
ਲੇਕਿਨ ਆਪਣੇ ਵੱਲੋਂ ਨਾ, ਆਪਣੇ ਵੱਲੋਂ ਇਹਦੇ ਚ ਜਦੋਂ ਕਿ ਰਜਿਸਟਰ ਕਿਵੇਂ ਹੋ ਗਿਆ ਪੇਸ਼ੈਂਟ, ਮੈਨੂੰ ਇਹ ਸਮਝ ਲੱਗੀ ਕਿਵੇਂ ਕੀਤਾ ਗਿਆ,
ਮੈਡੀਸਨ ਫਿਰ ਉਹ ਨਹੀਂ ਗਏ ਹੋਣੇ ਇਹਨਾਂ ਕੋਲੇ। ਪੇਸ਼ੈਂਟ ਤਾਂ ਫਿਰ ਇਹਨਾਂ ਨੇ ਰਜਿਸਟਰ ਕਰਾਇਆ ਨਾ।
ਫਿਰ ਉਹ ਰਿਪੋਰਟ
ਜਦੋਂ ਕਿ ਪਰਚੀ ਦਿਖਾ ਕੇ ਤੁਹਾਡੇ ਕੋਲੋਂ ਕੱਲੀਆਂ ਰਿਪੋਰਟਾਂ ਲੈ ਕੇ ਚਲਾ ਗਿਆ ਪੇਸ਼ੈਂਟ, ਠੀਕ ਹੈ।
ਹੂੰ ਹੂੰ ਹੂੰ।
ਆ ਦੇਖੋ ਜੀ, ਆਪਾਂ ਤਾਂ ਰਿਪੋਰਟ ਦਿੱਤੀ ਹੈ ਜੀ।
ਹਾਂ, ਓਨਲੀ ਰਿਪੋਰਟ ਦਿੱਤੀ ਗਈ ਹੈ, ਠੀਕ ਹੈ, ਬਟ ਤੁਹਾਡੇ ਕੋਲ ਚੈੱਕਅਪ ਨਹੀਂ ਕਰਾ ਕੇ ਗਿਆ, ਨਾ ਕੋਈ ਮੈਡੀਸਨ ਲੈ ਕੇ ਗਿਆ, ਤੇ ਕਿੱਦਾਂ ਪੋਸੀਬਲ ਹੈਗਾ?
ਹਾਂ, ਤੇ ਫਿਰ
ਕਿਸ ਤਰ੍ਹਾਂ ਨਹੀਂ ਦਿਖਾ ਕੇ ਗਿਆ ਸਰ।
ਜੇ ਰਿਪੋਰਟ ਲੈ ਕੇ ਗਿਆ ਤਾਂ ਦਿਖਾ ਕੇ ਵੀ ਗਿਆ ਹੋਣਾ ਨਾ ਰਿਪੋਰਟ। ਕਿੱਥੇ ਮਰੀਜ਼? ਮਰੀਜ਼ ਦੀ ਘਰ ਵਾਲੀ ਕਿੱਥੇ?
ਮਰੀਜ਼ ਮੈਂ ਖੁਦ ਹਾਂ, ਮੈਂ ਖੁਦ ਪੇਸ਼ੈਂਟ ਹਾਂ।
ਤੁਸੀਂ ਆਪ ਹੋ? ਫਿਰ ਕਿਸੇ ਨੂੰ ਹੋਰ ਭੇਜਿਆ ਹੋਣਾ ਤੁਸੀਂ।
ਮੈਂ ਭਤੀਜੀ ਨੂੰ ਭੇਜਿਆ ਸੀਗਾ, ਉਹ ਸਿਰਫ ਔਰ ਸਿਰਫ ਰਿਪੋਰਟ ਲੈ ਕੇ ਗਈ ਹੈ, ਠੀਕ ਹੈ, ਹੋਰ ਕੁਛ ਨਹੀਂ।
ਹੂੰ ਹੂੰ ਹੂੰ।
ਮੈਂ ਪੁੱਛਿਆ ਸੀਗਾ, ਸਾਰੇ ਨਹੀਂ ਦਿਖਾ ਕੇ ਗਈ।
ਰਿਪੋਰਟ ਦਿਖਾ ਕੇ ਵੀ ਗਈ ਹੈ?
ਤੇ ਇਹਨਾਂ ਵੱਲੋਂ ਨਹੀਂ, ਇਹਨਾਂ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਮੈਡੀਸਨ ਵੀ ਲੈਣੀ ਹੈ ਜਾਂ ਦਿਖਾਣਾ ਵੀ ਹੈ?
ਇਹ ਕਿਵੇਂ ਹੋ ਸਕਦਾ? ਇਸ ਤਾਂ ਦਵਾਈ ਪਾਉਂਦੇ ਨਹੀਂ ਤਾਂ। ਹੂੰ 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 ਹੂੰ
ਗੁੜੀਆ ਨੇ ਇਹ ਗੱਲ ਕਹੀ ਵੀ ਨਹੀਂ ਦਿਖਾਉਣਾ। ਡਾਕਟਰ ਸਾਹਿਬ ਕਹਿੰਦੇ ਇਹਨਾਂ ਜਦੋਂ ਪਰਚੀ ਕੱਟੀ ਹੈ, ਉਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਦਿਖਾਣਾ ਵੀ ਹੈ, ਕਹਿੰਦੇ ਨਹੀਂ ਦਿਖਾਣਾ।
ਹੂੰ।
ਉਸ ਤੋਂ ਬਾਅਦ ਵੀ ਇਹ ਫੇਕ ਐਂਟਰੀ ਪਈ ਹੋਈ ਹੈ,
ਫੇਕ ਐਂਟਰੀ ਕਾਹਦੀ ਹੋਈ ਇਹ?
ਫੇਕ ਐਂਟਰੀ ਕਹਿ ਸਕਦੇ
ਇਹਨਾਂ ਕੋਲੇ ਪੇਸ਼ੈਂਟ ਦਾ ਅਟੈਂਡੈਂਟ ਆਇਆ, ਉਹਦਾ ਨੰਬਰ ਚੜ੍ਹਾਤਾ, ਰਿਪੋਰਟਾਂ ਇਹਨੇ ਦਿੱਤੀਆਂ।
ਹਾਂ।
ਮੇਰੇ ਕੋਲੇ ਰਿਪੋਰਟਾਂ ਜੇ ਦਿਖਾ ਕੇ ਗਿਆ, ਤਾਂ ਤੇ ਫਿਰ ਮੈਡੀਸਨ ਨਹੀਂ ਲੈ ਕੇ ਗਿਆ, ਪਰ ਅਸੀਂ ਰਜਿਸਟਰ ਤਾਂ ਕਰਾਂਗੇ ਨਾ ਉਹਨੂੰ।
ਤੁਹਾਡੇ ਤੁਹਾਡੇ ਕੋਲ ਆਇਆ ਹੀ ਨਾ ਦਿਖਾ ਕੇ ਗਈ ਹੈ। ਨਹੀਂ, ਰਜਿਸਟਰਡ ਤਾਂ ਰਿਪੋਰਟਾਂ ਨੂੰ ਕਰੋਗੇ ਕਿ ਇਹ ਕਹਿਣਾ ਮਤਲਬ ਮੈਡੀਸਨ ਨੂੰ?
ਨਾ, ਜੇ ਕੋਈ ਵੀ ਕੰਸਲਟੇਸ਼ਨ ਆਉਂਦੀ ਹੈ, ਕੋਈ ਬੰਦਾ ਪੁੱਛਣ ਆਉਂਦਾ ਹੈ, ਕੋਈ ਹੋਰ ਆਉਂਦਾ, ਤਾਂ ਰਜਿਸਟਰ ਤਾਂ ਅਸੀਂ ਕਰਾਂਗੇ।
ਨਹੀਂ।
ਸਾਨੂੰ ਓਪੀਡੀ ਦੇ ਪੈਸੇ ਮਿਲਦੇ ਆ।
ਨਹੀਂ, ਓਪੀਡੀ ਤੇ ਤੁਹਾਨੂੰ ਪੈਸੇ ਮਿਲਦੇ ਆ।
ਹਾਂ।
ਠੀਕ ਹੈ।
ਹਾਂ।
ਲੇਕਿਨ ਕੀ ਹੈਗਾ, ਜਦੋਂ ਪੇਸ਼ੈਂਟ ਚੈੱਕ ਨਹੀਂ ਕੀਤਾ, ਉਹਦੀ ਮੈਡੀਸਨ ਨਹੀਂ ਇਸ਼ੂ ਕੀਤੀ ਗਈ।
ਹੂੰ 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 ਨਹੀਂ, ਰਿਪੋਰਟਸ ਤਾਂ ਦਿੱਤੀਆਂ ਨੇ।
ਠੀਕ ਹੈ, ਮੈਡੀਸਨ ਆਪਣੇ ਇਹਦੇ 'ਚ ਇਸ਼ੂ ਕਰ ਕੱਲੀ ਰਿਪੋਰਟਸ ਦੇ ਕੀ ਰਿਪੋਰਟਸ ਦੇ ਇੱਕ ਆਪਣੇ ਇਹਨਾਂ ਨੂੰ ਬਾਹਰ ਦੇ ਬਾਹਰ ਲੈ ਕੇ ਗਏ, ਭਾਜੀ ਨੇ ਹੁਣੀ ਦੱਸਿਆ ਵੀ ਕੱਲੀ ਰਿਪੋਰਟ ਲੈ ਕੇ ਗਏ, ਹੋਰ ਕੁਝ ਨਹੀਂ ਹੈ।
ਹੂੰ ਹੂੰ ਹੂੰ
ਤੁਹਾਨੂੰ ਪਰਚੀ ਦਿਖਾ ਕੇ ਕੱਲੀ ਰਿਪੋਰਟ ਲੈ ਗਏ, ਤੁਹਾਨੂੰ ਦਿਖਾਇਆ ਨਹੀਂ ਗਿਆ।
ਹੂੰ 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 ਹੂੰ
ਠੀਕ ਹੈ, ਤੇ ਇਹਦੇ 'ਚ ਰਜਿਸਟਰਡ ਕਿੱਦਾਂ ਹੋਊ?
ਰਜਿਸਟਰ ਤਾਂ ਹੋਊਗਾ ਜਦੋਂ ਅਸੀਂ ਪਰਚੀ ਕੱਟਦੇ ਹਾਂ।
ਕਿੱਦਾਂ ਰਿਪੋਰਟ ਰਿਪੋਰਟ ਲੈਣ ਦੇ ਲਈ
ਰਿਪੋਰਟ ਲੈਣ ਤੇ ਵੀ ਹੋਊਗਾ।
ਵੀ ਪੇਸ਼ੈਂਟ ਕੱਲੇ
ਅਸੀਂ ਉਹਨੂੰ ਪ੍ਰਿਸਕ੍ਰਾਈਬ ਕਰਤਾ, ਉਹ ਨਹੀਂ ਦਵਾਈ ਲੈ ਕੇ ਗਿਆ, ਉਹਦੀ ਮਰਜ਼ੀ ਹੈ।
ਨਹੀਂ, ਇਦਾਂ ਨਹੀਂ ਹੈ ਸਰ। ਜਿਸ ਤਰ੍ਹਾਂ ਕੱਲੀ ਰਿਪੋਰਟ ਵੀ ਉਹਨਾਂ ਨੇ ਕਿਹਾ ਸੀ, ਜਿੱਦਾਂ ਮੈਂ ਮੈਡਮ ਨੇ ਗੱਲ ਕਹੀ ਸੀ ਵੀ ਮੰਗਲਵਾਰ ਤੁਹਾਡੀ ਰਿਪੋਰਟ ਆ ਜਾਣੀ ਹੈ।
ਹੂੰ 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 ਹੂੰ
ਮੰਗਲਵਾਰ ਦੀ ਜਗ੍ਹਾ ਤੇ ਅਸੀਂ ਬੁੱਧਵਾਰ ਰਿਪੋਰਟ ਲੈਣ ਆਏ, ਬਟ ਰਿਪੋਰਟ ਲੈਣ ਤੇ ਕੀ ਰਜਿਸਟਰਡ ਵੀ ਹੋਏਗਾ?
ਹੋਏਗਾ।
ਔਰ ਤੁਹਾਡੇ ਕੋਲ ਕਹਿਣ ਦਾ ਮਤਲਬ ਚੈੱਕਅਪ ਵੀ ਦਿਖਾਇਆ ਗਿਆ, ਲੇਕਿਨ ਦਿਖਾਇਆ ਚੈੱਕ ਨਹੀਂ ਕਰਾਇਆ ਗਿਆ।
ਹੂੰ
ਉਹਦੀ ਤੁਸੀਂ ਮੈਡੀਸਿਨ ਵੀ ਇਸ਼ੂ ਕਰ ਦਿੱਤੀ ਗਈ। ਪੇਸ਼ੈਂਟ ਨੂੰ ਪਤਾ ਵੀ ਨਹੀਂ, ਜਿਹੜਾ ਰਿਪੋਰਟ ਲੈਣ ਆਇਆ ਉਹਨੂੰ ਪਤਾ ਵੀ ਨਹੀਂ।
ਨਹੀਂ, ਇਸ ਤਾਂ ਮੈਡੀਸਨ ਲਿਖਤੀ, ਉਹ ਨਹੀਂ ਲੈ ਕੇ ਗਿਆ ਤਾਂ ਉਹਦੀ ਮਰਜ਼ੀ ਹੈ।
ਨਹੀਂ, ਤੁਹਾਡੇ ਕੋਲ ਤਾਂ ਆਇਆ ਹੀ ਨਹੀਂ, ਪੇਸ਼ੈਂਟ ਹੀ ਨਹੀਂ ਆਇਆ, ਤੁਸੀਂ ਲਿਖੋਗੇ ਕਿੱਦਾਂ?
ਕਿ ਤੁਹਾਡਾ ਅਟੈਂਡੈਂਟ ਤਾਂ ਆਇਆ, ਰਿਪੋਰਟਾਂ ਕਿਵੇਂ ਚਲੀਆਂ ਗਈਆਂ?
ਅਟੈਂਡੈਂਟ ਆਇਆ, ਰਿਪੋਰਟ ਲੈਣ ਆਇਆ, ਰਿਪੋਰਟ ਲੈ ਕੇ ਗਿਆ, ਨੋ ਡਾਊਟ।
ਹੂੰ
ਲੇਕਿਨ ਕੀ ਹੈ, ਰਿਪੋਰਟ ਲੈਣ ਤੋਂ ਬਾਅਦ ਤੁਹਾਨੂੰ ਦਿਖਾਈ ਨਹੀਂ ਗਈ ਰਿਪੋਰਟ।
ਹੂੰ ਹੂੰ
ਠੀਕ ਹੈ ਨਾ, ਮੈਡੀਸਨ ਦੇ ਵਿੱਚ ਕੀਤੀ ਗਈ ਹੈ, ਨਹੀਂ ਗਈ ਹੈ, ਬਟ ਤੁਹਾਡੇ ਵੱਲੋਂ ਐਂਟਰੀ ਪਾ ਦਿੱਤੀ ਗਈ ਹੈ।
ਹੂੰ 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 ਐਂਟਰੀ ਤਾਂ ਉਹ ਉਹਨੇ ਪਾਈ ਹੈ ਨਾ, ਉਹਦੇ ਨਾਲ ਗੱਲ ਕਰੋ।
ਅਬ ਐਂਟਰੀ ਉਹਨੇ ਪਾਈ, ਐਂਟਰੀ ਪਾ ਕੇ ਤੁਹਾਡੇ ਕੋਲ ਪਹੁੰਚੀ।
ਹੂੰ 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 ਉਹ ਪਾ ਉਹ ਉਹ ਤੋਂ ਪੁੱਛੋ।
ਐਂਟਰੀ ਉਹ ਪਾਊਗਾ, ਤੁਹਾਡੇ ਕੋਲ ਪਹੁੰਚੂ, ਪਰ ਤੁਹਾਡੇ ਕੋਲ ਦਿਖਾਇਆ ਨਹੀਂ ਗਿਆ, ਨਾ ਕੋਈ ਪੁੱਛਗਿੱਛ ਕੀਤੀ ਗਈ। ਲੇਕਿਨ ਉਸ ਦੇ ਬਾਅਦ ਵੀ ਆਪਾਂ ਪੈਰਾਸੀਟਾਮੋਲ ਤੇ ਵਿਟਾਮਿਨ ਮਲਟੀਵਿਟਾਮਿਨ ਇਸ਼ੂ ਕਰ ਦਿੱਤੀ ਹੈ।
ਇਹ ਮੈਂ ਨਹੀਂ ਕੀਤੇ, ਹੋ ਸਕਦਾ ਇਹਨੇ ਕੀਤੇ ਹੋਣ।
ਇਹ ਤੁਹਾਡੇ ਵੱਲੋਂ ਲਿਖੀ ਗਈ ਹੈ।
ਇਹ ਇਹ ਡਾਇਰੈਕਟਰੇਟ ਤੋਂ ਪਤਾ ਲੱਗੂਗਾ।
ਓਕੇ।
ਮੇਰੇ ਕੋਲ ਜੇ ਪੇਸ਼ੈਂਟ ਨਹੀਂ ਆਇਆ, ਮੈਂ ਨਹੀਂ ਪ੍ਰਸਕ੍ਰਾਈਬ ਕਰਦਾ। ਹੋ ਸਕਦਾ ਇਸੇ ਨਹੀਂ ਪ੍ਰਸਕ੍ਰਾਈਬ ਕਰਤੀ ਹੁਣ, ਇਹ ਕਰ ਦਿੰਦਾ ਹੁੰਦਾ।
ਓਕੇ। ਤੁਸੀਂ ਕਰਦੇ ਹੋ?
ਨਹੀਂ।
ਨਹੀਂ ਬਾਈਟ, ਇਹਨੇ ਬਾਈਟ ਕਰਨਾ।
ਨਹੀਂ ਕਰਦਾ।
ਨਹੀਂ ਜੀ।
ਚੜਾਉਂਦੇ ਹੋ।
ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਕੁਮਾਰ ਹੈ।
ਮੈਂ ਜਿਹਨੂੰ ਉਹ ਨਹੀਂ ਕੀਤਾ, ਮੈਂ ਨਹੀਂ ਚੜਾਈ ਉਹ।
ਦਰਸ਼ਨ ਜੀ, ਜਿਸ ਤਰ੍ਹਾਂ ਡਾਕਟਰ ਸਾਹਿਬ ਦੇ ਦੱਸਣ ਦੇ ਮੁਤਾਬਿਕ ਕੀ ਤੁਸੀਂ ਵੀ ਕਰਦੇ ਹੋ ਇਹਨਾਂ ਨੂੰ?
ਨਹੀਂ।
ਤੇ ਜਦੋਂ ਤੁਹਾਡੇ ਕੋਲ ਪਹਿਲੇ ਰਿਪੋਰਟ ਲੈਣ ਆਏ ਆ ਅਟੈਂਡੈਂਟ, ਠੀਕ ਹੈ, ਤੁਸੀਂ ਐਂਟਰੀ ਕੀਤੀ ਦੀ ਹੈ, ਕਿਉਂ ਕੀਤੀ ਹੋਈ ਆ?
ਹਾਂਜੀ, ਰਿਪੋਰਟ ਦਿੱਤੀ ਹੈ। ਉਹ ਤਾਂ ਫਿਰ ਜੀ ਹੁਣ ਜਿਵੇਂ ਮੰਨ ਲਓ ਕੱਲ੍ਹ ਨੂੰ ਕੋਈ ਆ ਕੇ ਕਵੇ ਵੀ ਰਿਪੋਰਟ ਵੀ ਕੌਣ ਲੈਣ ਆਇਆ ਜਾਂ ਕਦੋਂ ਵੀ ਆਇਆ।
ਉਹ ਰਿਪੋਰਟ ਰਿਪੋਰਟ ਲੈਣ ਦੇ ਵਿੱਚ ਆਉਂਦੀ ਆ, ਠੀਕ ਹੈ, ਨਾ ਕਿ ਪੇਸ਼ੈਂਟ ਦਿਖਾਉਣ ਦੇ ਵਿੱਚ।
ਹਾਂਜੀ।
ਸਹੀ ਹੈ ਗੱਲ ਤਾਂ? ਤੁਸੀਂ ਉਸ ਨੂੰ ਉਹਨਾਂ ਨੂੰ ਦਿਖਾ ਦਿੱਤਾ ਗਿਆ ਵੀ ਪੇਸ਼ੈਂਟ ਦਿਖਾਉਣ ਦੇ ਵਿੱਚ।
ਰਿਪੋਰਟ
ਕੀ ਇਹ ਸਹੀ ਹੈ?
ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕਹਿਣ ਦਾ ਮਤਲਬ ਪੇਸ਼ੈਂਟ ਤੁਹਾਡੇ ਕੋਲ ਦਿਖਾਣ ਨਹੀਂ ਆਇਆ, ਓਨਲੀ ਰਿਪੋਰਟ ਲੈਣ ਆਇਆ।
ਹਾਂਜੀ, ਰਿਪੋਰਟ ਦੇ ਕੇ ਤੋਰੇ ਸੀ ਜੀ ਆਪਾਂ।
ਰਿਪੋਰਟ ਦੇ ਕੇ ਤੋਰਿਆ, ਲੇਕਿਨ ਉਹਦੀ ਐਂਟਰੀ ਜਿਹੜੀ ਹੈ ਪੇਸ਼ੈਂਟ ਦਿਖਾਉਣ ਦੇ ਵਿੱਚ ਦਿਖਾ ਦਿੱਤੀ ਗਈ।
ਪਰ ਉਹ ਤਾਂ ਵਿਜ਼ਿਟ ਤਾਂ ਹੋਊ, ਕੁਛ ਆਊਗਾ ਫੇਰ ਹੀ ਰਿਪੋਰਟ ਦੇਵਾਂਗੇ ਨਾ। ਹੁਣ ਮੈਂ ਐਂ ਤਾਂ ਹੈ ਨਹੀਂਗਾ ਵੀ ਰਿਪੋਰਟ ਸਿੱਟ ਦੂੰਗਾ ਵੀ ਕੋਈ ਪਰਸਨ ਆਊਗਾ।
ਸਰ, ਰਿਪੋਰਟ ਸੁੱਟਣ ਦੀ ਗੱਲ ਨਹੀਂ ਕਰ ਰਹੇ ਤੁਸੀਂ ਪੇਸ਼ੈਂਟ।
ਹੁਣ ਉਹ ਦੁਬਾਰਾ ਆ ਕੇ ਲੈ ਕੇ ਗਏ ਆ ਤੁਹਾਡੀ ਇਹ ਵੀ ਮੈਂ ਹੁਣ ਉਹ ਕਹਿੰਦੇ ਸੀ, ਈਸ਼ਾ ਜੀ ਕਹਿੰਦੇ ਵੀ ਮੇਰੇ ਚਾਚਾ ਜੀ ਨੇ ਸੰਜੀਵ, ਤੁਸੀਂ ਉਹਨਾਂ ਦੇ ਚਾਚਾ ਹੋਵੋਗੇ, ਠੀਕ ਹੈ।
ਜੀ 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 ਬਿਲਕੁਲ ਬਿਲਕੁਲ।
ਉਹਨਾਂ ਕੋਲ ਪਹਿਲਾਂ ਪਰਚੀ ਨਹੀਂ ਸੀ, ਮੈਂ ਰਿਪੋਰਟ ਨਹੀਂ ਦਿੱਤੀ।
ਹੂੰ ਹੂੰ
ਫਿਰ ਉਹ ਬਾਅਦ ਚ ਦੁਬਾਰਾ ਪਰਚੀ ਲੈ ਕੇ ਆਏ, ਮੈਂ ਰਿਪੋਰਟ ਦਿੱਤੀ ਤੇ ਐਂਟਰੀ ਤਾਂ ਪਊਗੀ ਨਾ ਫਿਰ ਹੁਣ।
ਹੂੰ ਐਂਟਰੀ ਉਹ ਰਿਪੋਰਟ ਦੇਣ ਦੇ ਵਿੱਚ, ਸਹੀ ਹੈ ਗੱਲ ਤਾਂ,
ਹਾਂਜੀ।
ਕੀ ਨਾਮ?
ਨਾ ਕਿ ਪੇਸ਼ੈਂਟ ਦਿਖਾਉਣ ਦੇ ਵਿੱਚ, ਸਹੀ ਹੈ। ਲੇਕਿਨ ਤੁਹਾਡੇ ਵੱਲੋਂ ਪੇਸ਼ੈਂਟ ਦਿਖਾ ਕੇ ਮੈਡੀਸਿਨ ਇਸ਼ੂ ਕਰ ਦਿੱਤੀ ਗਈ ਡਾਕਟਰ ਸਾਹਿਬ ਦੇ ਦੱਸਣ ਦੇ ਮੁਤਾਬਿਕ ਵੀ ਇਹ ਤੁਸੀਂ ਵੀ ਕਰ ਦਿੰਦੇ ਹੋ ਵੀ ਮੈਡੀਸਿਨ ਵਗੈਰਾ ਇਸ਼ੂ, ਕੀ ਇਹ ਕੀਤੀ ਗਈ ਹੈ?
ਨਹੀਂ ਨਹੀਂ ਜੀ।
ਫਿਰ ਇਹਦਾ ਮਤਲਬ ਜਾਂ ਤਾਂ ਡਾਕਟਰ ਸਾਹਿਬ ਗਲਤ ਹੈ ਜਾਂ ਤੁਸੀਂ ਗਲਤ ਹੋ।
ਹਾਂਜੀ, ਉਹ ਚੈੱਕ ਕਰਾ ਲਓ ਜੀ।
ਕੌਣ ਗਲਤ ਹੈ? ਨਹੀਂ, ਅਸੀਂ ਕਿਹਨੂੰ ਚੈੱਕ ਕਰਾਈਏ?
ਪੁੱਛੋ ਸਰ ਨੂੰ ਹੁਣ ਜੀ, ਮੈਂ ਤਾਂ ਨਹੀਂ ਕੀਤੀ ਇਸ਼ੂ।
ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਕੀਤੀ।
ਮੈਂ ਵੀ ਨਹੀਂ ਕੀਤੀ ਜੀ ਇਸ਼ੂ ਤਾਂ।
ਫਿਰ ਇਹਦਾ ਇਹਦਾ ਮਤਲਬ ਕੀ ਹੈ? ਉੱਪਰੋਂ ਤੁਹਾਡਾ ਸਿਸਟਮ ਉਹ ਹੈਗਾ, ਆਪਣੇ ਆਪ ਚੱਕ ਲੈਂਦਾ। ਐਂਟਰੀ ਤੁਸੀਂ ਪਾ ਰਹੇ ਹੋ
ਹਾਂਜੀ, ਐਂਟਰੀ ਕੀਤੀ ਹੈ, ਹਾਂਜੀ।
ਹੂੰ ਔਰ ਪੇਸ਼ੈਂਟ ਦਿਖਾਉਣ ਦੇ ਵਿੱਚ, ਨਾ ਕਿ
ਬਲਗਮ ਹੈ।
ਪੇਸ਼ੈਂਟ
ਰਿਪੋਰਟ ਦਿਖਾਉਣ ਦੇ ਵਿੱਚ। ਕੋਈ ਅਲੱਗ-ਅਲੱਗ ਰਜਿਸਟਰ ਲਗਾਏ ਗਏ ਰਿਪੋਰਟ ਵਾਲਾ ਤੇ ਪੇਸ਼ੈਂਟ ਦਾ।
ਨੇ ਆਹ ਰਿਪੋਰਟ ਦਾ ਲਿਖਿਆ ਜੀ, ਬਸ ਆਹ ਜਾਣਕਾਰੀ ਆ, ਰਿਪੋਰਟ ਲੈ ਕੇ ਗਿਆ ਨਾਲ ਆਹ ਤਿੰਨ ਤਿੰਨੋਂ ਮਰੀਜ਼ ਲੈ ਕੇ ਗਏ, ਤਿੰਨੋਂ ਦਾ ਦੇਖੋ ਨਾਲ ਅਲੱਗ ਤੋਂ ਰਿਪੋਰਟ ਲਿਖਿਆ ਹੋਇਆ।
ਹਾਂ, ਠੀਕ ਹੈ।
ਹਾਂਜੀ।
ਲੇਕਿਨ ਇਹ ਹੋਇਆ ਕਿੱਦਾਂ ਇਹ ਵੀ ਜਿਹੜੀ ਮੈਡੀਸਿਨ ਇਸ਼ੂ ਹੋ ਗਈ?
ਦਵਾਈ ਲੈ ਕੇ ਗਰਮ ਪਾਣੀ ਪੀਣਾ, ਠੀਕ ਹੈ।
ਉਹ ਹੁਣ ਮੈਨੂੰ ਤਾਂ ਕੀ ਪਤਾ ਜੀ, ਆਪਾਂ ਤਾਂ ਜੀ ਹੁਣ ਆਪਾਂ ਤਾਂ ਹੁਣ ਆਹ ਐਂਟਰੀਆਂ ਵੀ ਕਰ ਰਹੇ ਹਾਂ ਜੀ, ਅੱਜ ਤਾਂ ਮੈਂ ਮੈਡਮ ਛੁੱਟੀ ਤੇ ਹੋਣ ਕਰਕੇ।
ਹੂੰ ਕਹਿਣ ਦਾ ਮਤਲਬ ਇਹ ਹੈ, ਇਹਦੇ ਚ ਫੇਕ ਐਂਟਰੀ ਕੀਤੀ ਜਾਂਦੀ ਹੈ। ਤੇ ਦਵਾਈ ਕਿਹਨੂੰ ਦਿੱਤੀ ਹੈ ਤੁਸੀਂ? ਦਵਾਈ ਜਦ ਕਿ ਪੇਸ਼ੈਂਟ ਲੈ ਕੇ ਨਹੀਂ ਗਏ ਉਹ।
ਫੇਕ ਐਂ ਫੇਕ ਐਂਟਰੀ ਤਾਂ ਜੀ ਕੀਤੀ ਨਹੀਂ ਨਾ। ਰਿਪੋਰਟ ਜੇ ਰਿਪੋਰਟ ਨਾ ਲੈਣ ਆਉਂਦੇ, ਕੁਛ ਨਾ ਕੋਈ ਨਾ ਆਇਆ ਹੁੰਦਾ, ਫੇਰ ਫੇਕ ਐਂਟਰੀ ਗਿਣੀ ਜਾਂਦੀ।
ਨਹੀਂ, ਰਿਪੋਰਟ ਲੈ ਕੇ ਗਏ ਹੈ, ਠੀਕ ਹੈ, ਲੇਕਿਨ ਕੀ ਉਹ ਮੈਡੀਸਿਨ ਚੈੱਕ ਤਾਂ ਨਹੀਂ ਕਰਾਇਆ ਡਾਕਟਰ ਸਾਹਿਬ ਨੂੰ?
ਹਾਂ। ਮੈਡੀਸਿਨ ਹਾਂਜੀ ਨਹੀਂ ਕਰਾਇਆ ਚੈੱਕ।
ਹਾਂ, ਫਿਰ ਉਹ ਮੈਡੀਸਿਨ ਕਿਹਨੂੰ ਦਿੱਤੀ ਤੁਸੀਂ?
ਮੈਡੀਸਿਨ ਨਹੀਂ ਦਿੱਤੀ।
ਫਿਰ ਇਹਦੇ ਚ ਤਾਂ ਇਸ਼ੂ ਕਰ ਦਿੱਤੀ ਗਈ ਹੈ ਔਨ ਰਿਕਾਰਡ।
ਹਾਂ, ਉਹ ਡਾਕਟਰ ਵੱਲੋਂ ਇਸ਼ੂ ਹੋਈ ਹੈ ਨਾ, ਪ੍ਰੈਸਕ੍ਰਿਪਸ਼ਨ ਨਿਕਲ ਗਈ ਉਹ।
ਮੈਂ ਨਹੀਂ ਕਰੀ।
ਨਹੀਂ, ਮੈਂ ਉਹੀ ਤਾਂ ਕਹਿ ਰਿਹਾ।
ਮੈਂ ਮੇਰੇ ਕੋਲ ਪੇਸ਼ੈਂਟ ਨਹੀਂ ਆਇਆ, ਮੈਨੂੰ ਦਿਖਾ ਕੇ ਨਹੀਂ ਗਿਆ, ਮੈਂ ਨਹੀਂ ਕਰੀ ਐਂਟਰੀ।
ਤੇ ਡਾਕਟਰ ਸਾਹਿਬ ਫਿਰ ਜਿਸ ਤਰ੍ਹਾਂ ਇਹ ਵੀ ਕਹਿ ਰਹੇ ਵੀ ਇਹਨਾਂ ਨੇ ਕੀਤੀ।
ਇਹ ਕਰ ਦਿੰਦਾ ਕਈ ਵਾਰ।
ਓਕੇ,
ਹਾਂ, ਇਹ ਜਿਵੇਂ ਹੁਣ ਪਿਛਲੇ ਮੇਰੇ ਕੋਲ ਰਿਕਾਰਡ ਵੀ ਪਏ ਆ, ਪਿਛਲੇ ਸੱਤ ਅੱਠ ਦਸ ਮਰੀਜ਼ ਸੀ, ਉਹਨਾਂ ਚੋਂ ਪੰਜ ਮੈਂ ਜਦੋਂ ਉਹਨਾਂ ਨੂੰ ਚੈੱਕ ਕੀਤਾ ਲਾਸਟ ਤੇ ਜਿਵੇਂ ਨੈਟ ਡਾਊਨ ਹੋ ਜਾਂਦਾ ਤੇ ਇਹਦੀਆਂ ਐਂਟਰੀਆਂ ਪਹਿਲਾਂ ਹੀ ਪਈਆਂ ਹੋਈਆਂ ਸੀ ਉਹਦੇ ਵਿੱਚ।
ਅੱਛਾ ਜੀ।
ਹਾਂ
ਕਹਿਣ ਦਾ ਮਤਲਬ ਇਹਨਾਂ ਵੱਲੋਂ ਇਸ਼ੂ ਕਰ ਦਿੱਤਾ ਜਾਂਦਾ ਵੀ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਵੀ ਇਹਨਾਂ ਕੋਲ ਵੀ ਆਈਡੀ ਹੈ ਹਾਜ਼ਰ।
ਹਾਂ ਹਾਂ, ਗੈਰ ਹਾਜ਼ਰੀ ਨਹੀਂ, ਮੈਂ ਹਾਜ਼ਰ ਹੁੰਨਾ, ਪਰ ਫਿਰ ਵੀ ਕਰ ਦਿੱਤੀ ਜਾਂਦੀ ਹੈ।
ਅੱਛਾ, ਫਿਰ ਵੀ ਕਰ ਦਿੱਤੀ ਜਾਂਦੀ।
ਹਾਂ।
ਹਾਂਜੀ ਸਰ, ਡਾਕਟਰ ਸਾਹਿਬ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਵੀ ਤੁਸੀਂ ਆਪ ਵੱਲੋਂ ਕੀਤਾ ਜਾ ਰਿਹਾ, ਕੀ ਕਾਰਨ ਹੈ?
ਨਹੀਂ ਸਰ, ਨਹੀਂ ਕੀਤਾ ਗਿਆ ਇਸ਼ੂ।
ਇਹ ਫਿਰ ਕਿਹਨੇ ਕੀਤਾ ਹੈ? ਡਾਕਟਰ ਸਾਹਿਬ ਤਾਂ ਕਹਿੰਦੇ ਮੈਂ ਨਹੀਂ ਕੀਤੀ, ਤੁਸੀਂ ਕਹਿ ਰਹੇ ਮੈਂ ਨਹੀਂ ਕੀਤੀ, ਆਖਿਰ ਕੀਤੀ ਕਿਹਨੇ?
ਹਾਂ, ਫਿਰ ਉਹੀ ਪੋਰਟਲ ਚੈੱਕ ਕਰਾ ਲਓ ਜੀ, I T cell ਕੋਲੋਂ ਲੱਗ ਜੂ ਪਤਾ ਕਿਹਨੇ ਇਸ਼ੂ ਕੀਤੀ ਹੈ।
ਠੀਕ ਹੈ, ਓਕੇ, ਠੀਕ।
ਮੈਂ ਤਾਂ ਲੌਗਇਨ ਹੀ ਨਹੀਂ ਕੀਤਾ ਪੋਰਟਲ। ਹਾਂ।
ਜਿਸ ਤਰ੍ਹਾਂ ਹੁਣ ਤੁਹਾਡੇ ਮੁਤਾਬਿਕ ਕਹਿਣ ਦਾ ਮਤਲਬ ਇਹਨੂੰ ਇਸ਼ੂ ਕਰ ਦਿੱਤੀ ਗਈ ਹੈ, ਇਲਜ਼ਾਮ ਤੁਹਾਡੇ ਤੇ ਲੱਗੇ ਜਾ ਰਹੇ ਵੀ ਕਹਿੰਦਾ ਉਹਨਾਂ ਦੇ ਦੱਸਣ ਦੇ ਮੁਤਾਬਿਕ ਵੀ ਤੁਸੀਂ ਇਸ਼ੂ ਕੀਤਾ, ਪਰ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਕੀਤਾ ਹੈ।
ਨਹੀਂ, ਜਦੋਂ ਮੇਰੇ ਕੋਲੇ ਪੇਸ਼ੈਂਟ ਮੇਰੇ ਕੋਲ ਪੇਸ਼ੈਂਟ ਹੀ ਨਹੀਂ ਆਇਆ, ਐਂਟਰੀ ਉਹਨੇ ਕੀਤੀ ਹੈ, ਮੈਡੀਸਨ ਵੀ ਉਹਨੇ ਪਾਈ ਹੈ।
ਆਖਿਰ ਜ਼ਿੰਮੇਦਾਰ ਕੌਣ? ਹੂੰ।
ਜਦੋਂ ਮੇਰੇ ਕੋਲ ਪੇਸ਼ੈਂਟ ਹੀ ਨਹੀਂ ਆਇਆ।
ਤਾਂ it means ਉਹ ਨਹੀਂ ਕੀਤੀ ਐਂਟਰੀ।
ਅੱਛਾ। ਕੀ ਇਹਦੀ
ਹਾਂ, ਜੇ ਮੇਰੇ ਕੋਲ ਮਰੀਜ਼ ਆਊਗਾ, ਮੈਨੂੰ ਦੱਸੂਗਾ ਵੀ ਆਹ ਪ੍ਰੋਬਲਮ ਹੈ, ਤੇ ਫੇਰ ਹੀ ਮੈਂ ਐਂਟਰੀ ਕਰੂੰਗਾ ਨਾ ਮੈਡੀਸਨ ਦੀ।
ਤੇ ਕੀ ਇਹਦੀ ਜਾਂਚ ਹੋਣੀ ਚਾਹੀਦੀ ਹੈ?
ਹਾਂ, ਜਾਂਚ ਹੋ ਜੀ।
ਤੇ ਕਾਰਵਾਈ ਕਿਹਦੇ ਤੇ ਹੋਣੀ ਚਾਹੀਦੀ ਹੈਗੀ ਹੈ?
ਕਾਰਵਾਈ ਤਾਂ ਅਗਲੇ ਕਰਨਗੇ ਜਿਨ੍ਹਾਂ ਨੇ ਕਰ- ਜਾਂਚ ਕਰਨੀ ਹੈ, ਹੈਨਾ।
ਠੀਕ।